ਹਾਂਜੀ ਬਲਿਹਾਰ ਜੀ, ਬੀਤੇ ਦਿਨੀ ਖਰੜ ਦੇ ਵਿੱਚ ਇੱਕ ਲਾਈਨਮੈਨ ਦੀ ਬਿਜਲੀ ਠੀਕ ਕਰਦੇ ਹੋਏ ਖੰਭੇ ਤੇ ਹੀ ਲਟਕ ਗਿਆ ਸੀ, ਉਸ ਨੂੰ ਕਰੰਟ ਲੱਗ ਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਸਰਕਾਰ ਨੇ ਕੀ ਮੁਆਵਜ਼ਾ ਦਿੱਤਾ? ਪਤਾ ਲੱਗਿਆ ਕਿ ਉਹ ਮੁਲਾਜ਼ਮ ਜਿਹੜਾ ਸੀ ਠੇਕੇ ਤੇ ਸੀ ਜੀ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਮੁਆਵਜ਼ਾ ਦਿੱਤਾ ਕਿਆ ਉਹ ਜਾਇਜ਼ ਹੈ ਜੀ?
ਦੇਖੋ ਜੀ, ਸਾਡੇ CHB ਤੇ W ਠੇਕਾ ਕਾਮਿਆਂ ਨਾਲ ਲਗਾਤਾਰ ਘਾਤਕ ਤੇ ਗੈਰ ਘਾਤਕ ਹਾਦਸੇ ਵਾਪਰ ਰਹੇ ਆ। 350 ਨੂੰ ਜਿਹੜਾ ਅੰਕੜਾ ਉਹ ਪਾਰ ਕਰ ਗਿਆ। ਇਸੇ ਤਰ੍ਹਾਂ ਜੇ ਆਪਾਂ ਇਸ ਮਹੀਨੇ ਜੂਨ ਦੀ ਗੱਲ ਕਰਨੀ ਹੋਵੇ, ਜੋ ਪਿਛਲਾ ਮਹੀਨਾ ਸੀ, ਉਹਦੇ ਵਿੱਚ ਲਗਭਗ 10-12 ਕਾਮੇ ਜਿਹੜੇ ਕਰੰਟ ਨਾਲ ਮੌਤ ਦੇ ਮੂੰਹ ਦੇ ਵਿੱਚ ਪੈ ਚੁੱਕੇ ਆ। ਤੇ ਜਿਵੇਂ ਆ ਸਾਡਾ ਸਾਥੀ ਸੀਗਾ, ਇਹ ਸਾਥੀ ਨੂੰ ਅਸੀਂ, ਜੋ ਸਾਡਾ ਸਾਥੀ ਸਤਵਿੰਦਰ ਸਿੰਘ ਸੀਗਾ, ਉਹਦੇ ਕਰੰਟ ਲੱਗ ਕੇ ਉਹਦੀ ਡੈਥ ਹੋਈ ਆ। ਉਹਦੇ ਪਰਿਵਾਰ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਪਹਿਲਾਂ ਤਾਂ ਸਾਨੂੰ ਸੰਘਰਸ਼ ਕਰਨਾ ਪੈਂਦਾ ਤੇ ਸੰਘਰਸ਼ ਦੇ ਦਬਾਅ ਹੇਠ ਮਤਲਬ ਸਰਕਾਰ ਤੇ ਮੈਨੇਜਮੈਂਟ ਨੇ ਜਿਹੜਾ ਕਿ ਉਹ 30 ਕੁ ਲੱਖ ਰੁਪਈਆ ਮੁਆਵਜ਼ੇ ਦਾ ਪ੍ਰਬੰਧ ਕੀਤਾ। 10 ਲੱਖ ex gratia, 10 lakh insurance, 2 lakh labour welfare board, 5 lakh ਰੁਪਈਆ ਆਪਣਾ ਜਿਹੜਾ ਉਹਦੇ ਵਿੱਚੋਂ CM fund ਦੇ ਵਿੱਚੋਂ ਤੇ 3 ਲੱਖ ਰੁਪਏ ਜਿਹੜੀ ਸਹਾਇਤਾ ਮਤਲਬ ਅਧਿਕਾਰੀਆਂ ਵੱਲੋਂ ਕੀਤੀ ਗਈ ਆ। ਇਹ ਲਿਖਤੀ ਪੱਤਰ ਜਾਰੀ ਹੋਇਆ ਤੇ ਦੂਜਾ ਹੈ ਕਿ ਸਰਕਾਰੀ ਨੌਕਰੀ ਦੇਣ ਦਾ ਪ੍ਰਬੰਧ ਕੀਤਾ। ਪਰ ਮਤਲਬ ਜੇ ਆਪਾਂ ਇਹ ਗੱਲ ਸੋਚਣੀ ਹੋਵੇ ਵੀ ਇਹ ਮੁਆਵਜ਼ਾ ਠੀਕ ਹੈ ਕਿ ਨਹੀਂ, ਪਰ ਅਸੀਂ ਤਾਂ ਇਹ ਸੋਚਦੇ ਹਾਂ ਵੀ ਘੱਟੋ ਘੱਟ ਜਿਵੇਂ ਕਿ ਅੱਜ ਕਿਸਾਨਾਂ ਦੇ ਇੱਕ ਮਤਲਬ ਸ਼ਹੀਦ ਹੋਇਆ ਸੀਗਾ ਕਿਸਾਨ, ਉਹਦੇ ਪਰਿਵਾਰ ਨੂੰ 1 ਕਰੋੜ ਰੁਪਈਆ ਰਾਸ਼ੀ ਤੇ ਪਰਿਵਾਰ ਇੱਕ ਇੱਕ ਜੀ ਨੂੰ ਪੱਕੀ ਨੌਕਰੀ ਦੀ ਗਰੰਟੀ ਕੀਤੀ ਗਈ ਆ। ਵੀ ਸਰਕਾਰ ਇਦਾਂ ਦੇ ਪ੍ਰਬੰਧ ਕਿਉਂ ਨਹੀਂ ਕਰਦੀ? ਇੱਕ ਮੁਲਾਜ਼ਮ ਵੀ ਸ਼ਹੀਦ ਹੋਇਆ ਬਿਜਲੀ ਦਾ ਕੰਮ ਕਰਦੇ, ਲਗਾਤਾਰ ਠੇਕਾ ਮੁਲਾਜ਼ਮ ਮੌਤ ਦੇ ਮੂੰਹ 'ਚ ਪੈ ਰਹੇ ਆ, ਵੀ ਉਹਨਾਂ ਦੇ ਪਰਿਵਾਰਾਂ ਨੂੰ 1 ਕਰੋੜ ਦੀ ਰਾਸ਼ੀ ਕਿਉਂ ਨਹੀਂ ਹੈ? ਉਹਨਾਂ ਦੇ ਪਰਿਵਾਰਾਂ ਨੂੰ ਪੱਕੀ ਨੌਕਰੀ ਦੀ ਗਰੰਟੀ ਕਿਉਂ ਨਹੀਂ ਹੈ? ਮਤਲਬ ਇਹ ਸਾਡੀ ਡਿਮਾਂਡ ਹੈ ਕਿ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਦਿੱਤੀ ਜਾਵੇ ਤੇ ਪਰਿਵਾਰ ਨੂੰ ਪੱਕੀ ਜੀ ਦੀ ਜਿਹੜੀ ਗਰੰਟੀ ਹੈ ਨੌਕਰੀ ਦੀ ਦਿੱਤੀ ਜਾਵੇ।
ਬਲਿਹਾਰ ਜੀ, ਕਈ ਕਈ ਸਾਲ ਹੋ ਗਏ ਨੇ, ਤੁਸੀਂ ਠੇਕੇ ਦੇ ਵਿਰੁੱਧ ਜਿਹੜੇ ਨੇ ਕਈ ਸੰਘਰਸ਼ ਵੀ ਕੀਤੇ ਨੇ, ਧਰਨੇ ਵੀ ਲਗਾਏ ਨੇ, ਤੇ ਸਰਕਾਰ ਤੁਹਾਡੀ ਇਹ ਮੰਗਾਂ ਨੂੰ ਕਿਉਂ ਨਹੀਂ ਜਿਹੜੀ ਹੈ ਪ੍ਰਵਾਨ ਕਰ ਰਹੀ? ਬੇਸਿਕ ਮੰਗਾਂ ਕੀ ਹੈ ਜੀ ਤੁਹਾਡੀਆਂ?
ਦੇਖੋ ਜੀ, ਸਾਡੀ ਬੇਸਿਕ ਮੰਗ ਹੈ ਕਿ ਜਿਹੜੀ ਸਾਡੀ ਮੇਨ ਮੰਗ ਹੈ ਕਿ ਸਾਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ। ਪਹਿਲੀ ਮੰਗ ਤਾਂ ਸਾਡੀ ਉਹ ਆ ਕਿ ਜਿੰਨੇ ਵੀ ਠੇਕੇਦਾਰ ਕੰਪਨੀਆਂ ਹੈ, ਉਹਨਾਂ ਨੂੰ ਬਾਹਰ ਕੱਢ ਕੇ ਸਮੂਹ ਠੇਕਾ ਕਾਮਿਆਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ। ਪਹਿਲੀ ਮੰਗ ਤਾਂ ਇਹ ਆ। ਦੂਜਾ ਹੈ ਕਿ ਘੱਟੋ ਘੱਟ ਗੁਜ਼ਾਰੇਯੋਗ ਮੰਗ ਵੀ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਤਾਂ ਦੇਣ। ਗੁਜ਼ਾਰੇਯੋਗ ਤਨਖਾਹ ਨਹੀਂ ਹੈ, 10,000 ਤੇ ਘਰਾਂ ਦਾ ਗੁਜ਼ਾਰਾ ਚਲਾਉਣਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਔਖਾ। ਤੀਜਾ ਹੈ ਕਿ ਜਿਹੜੇ ਸਾਡੇ ਹਾਦਸੇ ਲਗਾਤਾਰ ਦਿਨ ਪਰ ਦਿਨ ਵਾਪਰ ਰਹੇ ਆ, ਉਹ ਮਤਲਬ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ੇ ਦੀ ਗਰੰਟੀ, ਨੌਕਰੀ ਦੀ ਗਰੰਟੀ, ਪੈਨਸ਼ਨ ਦੀ ਗਰੰਟੀ, ਮਤਲਬ ਇਹ ਕਰਨ, ਪੱਕੀ ਗਰੰਟੀ ਦੀ ਕਰਨ। ਪਰ ਇਹ ਗਰੰਟੀਆਂ ਜਿਹੜੀਆਂ ਨਹੀਂ ਹੋ ਰਹੀਆਂ। ਹੋਰ ਵੀ ਸਾਡਾ ਹੁਣ ਚਲੋ ਅਸੀਂ ਐਜੀਟੇਸ਼ਨਾਂ ਕਰ ਰਹੇ ਹਾਂ, TTI ਦਾ ਪ੍ਰਬੰਧ 2 ਦਿਨ ਦਾ ਹੀ ਕੀਤਾ ਕਰ ਰਹੇ ਆ ਮੈਨੇਜਮੈਂਟ। ਚਲੋ ਜਿੱਥੇ ਕੋਈ ਵਧੀਆ ਕੰਮ ਹੁੰਦਾ ਉਹਦੀ ਸ਼ਲਾਘਾ ਵੀ ਕਰਾਂਗੇ।
ਪਰ ਜਿਹੜਾ ਆ ਲਗਾਤਾਰ ਜੋ ਹਾਦਸੇ ਸਾਡੇ ਨਾਲ ਵਾਪਰ ਰਹੇ ਆ, ਇਹ ਮਤਲਬ ਠੀਕ ਨਹੀਂ ਹੈ। ਇਹ ਸਰਕਾਰ ਤੇ ਮੈਨੇਜਮੈਂਟ ਦਾ ਸੋਚਣ ਦਾ ਵਿਸ਼ਾ। ਉਹ ਲਗਾਤਾਰ ਅਸੀਂ ਰੋਸ ਪ੍ਰਦਰਸ਼ਨ ਵੀ ਕਰ ਰਹੇ ਹਾਂ। ਰੋਸ ਪ੍ਰਦਰਸ਼ਨ ਕਰਨਾ ਕੋਈ ਸਾਡਾ ਚਾਅ ਨਹੀਂ ਹੈ, ਸਾਡੀ ਮਜਬੂਰੀ ਹੈ ਵੀ ਸਰਕਾਰ ਤੇ ਮੈਨੇਜਮੈਂਟਾਂ ਸਾਨੂੰ ਇਹੋ ਜਿਹੇ ਹਾਲਾਤ ਪੈਦਾ ਕਰਦੀਆਂ ਵੀ ਸਾਡੇ ਜਿਹੜੇ ਬਿਜਲੀ ਕਾਮੇ ਦਿਨ ਪਰ ਦਿਨ ਉਹ ਨੌਜਵਾਨ, ਜਿਵੇਂ ਕਿ ਪਿਛਲੇ ਦਿਨੀਂ ਚਾਹੇ ਜਗਰਾਉਂ 'ਚ ਹੋਇਆ, ਚਾਹੇ ਪਿਛਲੇ ਦਿਨੀਂ ਜਲੰਧਰ ਦੇ ਵਿੱਚ, ਸੌਰੀ, ਆਪਣਾ ਲੁਧਿਆਣੇ ਦੇ ਵਿੱਚ ਹੋਇਆ, ਮੋਗੇ ਹੋਇਆ, ਬਹੁਤ ਮਤਲਬ ਘਟਨਾਵਾਂ ਇਸੇ ਤਰ੍ਹਾਂ ਆਪਣੇ ਖਰੜ ਦੇ ਵਿੱਚ ਹੋਇਆ ਵੀ ਬਹੁਤ ਘਟਨਾਵਾਂ ਜਿਹੜੀਆਂ ਮਤਲਬ ਦਿਨ ਪਰ ਦਿਨ ਸਾਡੇ ਕਾਮਿਆਂ ਨਾਲ ਵਾਪਰ ਰਹੀਆਂ।
ਬਲਿਹਾਰ ਜੀ, ਜਦੋਂ ਪਤਾ ਲੱਗਿਆ ਕਹਿੰਦੇ ਬਿਜਲੀ ਪਿੱਛੋਂ ਕੱਟੀ ਗਈ ਸੀ, ਬਿਜਲੀ ਕੱਟਣ ਤੋਂ ਬਾਅਦ ਵੀ ਜਿਹੜਾ ਹੈ ਕਹਿੰਦੇ ਬੈਕਅਪ ਆਇਆ ਕਿਸੇ ਜਨਰੇਟਰ ਦਾ, ਕਿਆ ਲੱਗ ਨਹੀਂ ਰਿਹਾ ਜੇ ਕਿਤੇ ਕੋਈ ਇਹੋ ਜਿਹੀ ਅਣਗਹਿਲੀ ਕਰਦਾ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਪੁਲਿਸ ਦਾ, ਠੀਕ ਹੈ। ਅਸੀਂ ਉਦੋਂ ਵੀ ਕਹਿੰਦੇ ਰਹੇ ਸੀ ਵੀ ਇਹ ਜਿਹੜਾ ਹਾਦਸਾ ਹੋਇਆ ਹੈ, ਮਤਲਬ ਕਿੱਥੋਂ ਆਇਆ ਕਰੰਟ, ਕਿੱਦਾਂ ਆਇਆ, ਇਹ ਮਤਲਬ ਉੱਥੋਂ ਜਿਹੜਾ ਜਨਰੇਟਰ ਐਸਡੀਐਮ ਦਫ਼ਤਰ ਚੱਲ ਰਿਹਾ ਸੀਗਾ ਉਹਦੇ ਵਿੱਚੋਂ ਆਇਆ। ਇਹ ਲਗਾਤਾਰ ਮਤਲਬ ਜਿਵੇਂ ਕਹਿ ਦਈਏ ਵੀ ਸਰਕਾਰ ਤੇ ਮੈਨੇਜਮੈਂਟ ਦੀਆਂ ਅਣਗਹਿਲੀਆਂ ਕਾਰਨ ਇਹ ਲਗਾਤਾਰ ਜਿਹੜੇ ਸਾਡੇ ਕਾਮਿਆਂ ਨਾਲ ਹਾਦਸੇ ਵਾਪਰ ਰਹੇ। ਇਹਦੇ ਪਿੱਛੇ ਵੱਡਾ ਕਾਰਨ ਤਾਂ ਸਰਕਾਰ ਦਾ ਹੈ, ਮੁੱਖ ਦੋਸ਼ੀ ਤਾਂ ਸਰਕਾਰ ਆ, ਮੁੱਖ ਦੋਸ਼ੀ ਤਾਂ ਮੈਨੇਜਮੈਂਟ ਹੈ ਕਿ ਲਗਾਤਾਰ ਸਾਡੇ ਕਾਮਿਆਂ ਨਾਲ ਜਿਹੜੇ ਇਦਾਂ ਦੇ ਹਾਦਸੇ ਜਿਹੜੇ ਹੋ ਰਹੇ ਆ, ਬਿਨਾਂ ਪ੍ਰਬੰਧਾਂ ਤੋਂ, ਬਿਨਾਂ ਕਿਸੇ ਸੁਰੱਖਿਆ ਤੋਂ ਸਾਡੇ ਨਾਲ ਜਿਹੜੇ ਸਾਨੂੰ ਕੰਮ ਕਰਨ ਲਈ ਮਜਬੂਰ ਕੀਤਾ ਜਾਂਦਾ, ਕਿਉਂਕਿ ਸਾਡੇ ਕੋਲ ਜਿਹੜੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਆ, ਉਹ ਸਾਨੂੰ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ।
ਬਲਿਹਾਰ ਜੀ, ਜੇ ਆਪਾਂ ਗੱਲ ਕਰੀਏ, ਕਹਿੰਦੇ ਨੇ ਪੱਕੇ ਮੁਲਾਜ਼ਮਾਂ ਨੂੰ ਬਿਜਲੀ ਠੀਕ ਕਰਨ ਕਿਉਂ ਨਹੀਂ ਭੇਜਦੇ, ਠੇਕੇ ਵਾਲੇ ਮੁਲਾਜ਼ਮਾਂ ਨੂੰ ਹੀ ਕਿਉਂ ਭੇਜਿਆ ਜਾਂਦਾ ਹੈ ਜੀ?
ਦੇਖੋ ਜੀ, ਜਿਹੜੇ ਪੱਕੇ ਮੁਲਾਜ਼ਮ ਆ, ਉਹਨਾਂ ਦੀ ਗਿਣਤੀ ਸੁੰਗੜ ਕੇ 15,000 20,000 ਰਹਿ ਗਈ। ਜਿਹੜੇ ਮੁਲਾਜ਼ਮ ਪੱਕੇ ਮੁਲਾਜ਼ਮ ਸੀਗੇ ਉਹ ਰਹੇ ਨਹੀਂ, ਬਹੁਤ ਘੱਟ ਗਿਣਤੀ ਦੇ ਵਿੱਚ ਮੁਲਾਜ਼ਮ ਜਿਹੜੇ ਰਹਿ ਚੁੱਕੇ ਆ। ਵੀ ਜਿਹੜਾ ਕੰਮਕਾਰ ਬਿਜਲੀ ਅਦਾਰੇ ਦਾ ਚੱਲਦਾ ਹੈ, ਉਹ ਅੱਜ ਠੇਕਾ ਪ੍ਰਣਾਲੀ ਰਾਹੀਂ 90% ਤਾਂ ਮਤਲਬ ਠੇਕਾ ਪ੍ਰਣਾਲੀ ਜਿਹੜੀ ਆ ਉਹ ਚਲਾ ਰਹੀ ਆ। ਵੀ ਜਿਹੜੀ ਰੈਗੂਲਰ ਭਰਤੀ ਸਰਕਾਰ ਕਰ ਨਹੀਂ ਰਹੀ, ਰੈਗੂਲਰ ਭਰਤੀ ਦੇ ਜਿਹੜਾ ਇੱਕ ਢੰਡੋਰਾ ਪਿੱਟਿਆ ਜਾਂਦਾ ਵੀ ਅਸੀਂ ਬਿਜਲੀ ਅਦਾਰੇ ਦੇ ਅੰਦਰ ਜਾਂ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ 43,000 ਦੀ ਨੌਕਰੀ ਦੇ ਦਿੱਤੀ। ਸਾਡੀਆਂ ਅਸਾਮੀਆਂ ਤਾਂ ਖਾਲੀ ਪਈਆਂ, ਅਸੀਂ ਖਾਲੀ ਅਸਾਮੀਆਂ ਦੇ ਵਿਰੁੱਧ ਕੰਮ ਕਰ ਰਹੇ ਹਾਂ, ਫਿਰ ਸਾਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਿਉਂ ਨਹੀਂ ਕੀਤਾ ਜਾਂਦਾ? ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਅਸਾਮੀਆਂ ਖਾਲੀ ਪਈਆਂ, ਉਹਨਾਂ ਅਸਾਮੀਆਂ ਨੂੰ ਖਾਲੀਆਂ ਨੂੰ ਭਰਿਆ ਕਿਉਂ ਨਹੀਂ ਜਾਂਦਾ? ਮਤਲਬ ਕਹਿਣ ਦਾ ਭਾਵ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਮੁਲਾਜ਼ਮ ਜਿਹੜੇ ਆ ਬਿਲਕੁਲ ਘੱਟ ਨੇ, ਜਿਹੜਾ ਕੰਮ ਦਾ ਪ੍ਰੈਸ਼ਰ ਆ ਉਹ ਠੇਕਾ ਕਾਮਿਆਂ ਤੇ, ਠੇਕਾ ਕਾਮੇ ਵੀ 54 5500 ਦੀ ਗਿਣਤੀ ਦੇ ਵਿੱਚ ਨੇ, ਹੋਰ ਵੱਖ-ਵੱਖ ਕੈਟਾਗਰੀਆਂ ਰਾਹੀਂ ਜਿਹੜੇ ਰੱਖੇ ਹੋਏ ਡਿਪਾਰਟਮੈਂਟ ਦੇ ਵਿੱਚ।
ਤੇ ਤੁਹਾਡਾ ਕਹਿਣੇ ਦਾ ਮਤਲਬ ਕਿ ਰੀੜ੍ਹ ਦੀ ਹੱਡੀ ਜਿਹੜੇ ਨੇ ਇਹ ਠੇਕੇ ਮੁਲਾਜ਼ਮ ਹੀ ਹੈ, ਪਰ ਸਰਕਾਰ ਇਹਨਾਂ ਵੱਲ ਗੌਰ ਨਹੀਂ ਕਰ ਰਹੀ। ਤੇ ਮੰਗ ਕੀ ਹੈ ਜੀ? ਤੇ ਅਗਰ ਸਰਕਾਰ ਇਹ ਗੌਰ ਨਹੀਂ ਕਰੇਗੀ ਤਾਂ ਅਗਲਾ ਸੰਘਰਸ਼ ਕੀ ਹੋਵੇਗਾ ਜੀ ਤੁਹਾਡਾ?
ਦੇਖੋ ਜੀ, ਜੇਕਰ ਸਰਕਾਰ ਕੋਈ ਗੌਰ ਨਹੀਂ ਕਰਦੀ, ਸਰਕਾਰ ਕੋਈ ਹੱਲ ਨਹੀਂ ਕਰਦੀ, ਤਾਂ ਫਿਰ ਅਗਲਾ ਸੰਘਰਸ਼ ਅਸੀਂ ਪਰਿਵਾਰਾਂ ਤੇ ਬੱਚਿਆਂ ਸਮੇਤ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਹਾਂ, ਹੁਣ ਵੀ ਸੰਘਰਸ਼ ਕਰਾਂਗੇ। ਅਸੀਂ 14 ਤਰੀਕ ਨੂੰ ਮੋਰਚੇ ਦੀ ਮੀਟਿੰਗ ਵੀ ਸੱਦੀ ਆ, ਅਸੀਂ ਆਪ ਦੀ ਮੀਟਿੰਗ ਵੀ ਸੱਦੀ ਹੋਈ ਆ, ਆਪ ਦੇ ਘਰੋਂ ਘੋਲਾਂ ਦਾ ਐਲਾਨ ਵੀ ਕੀਤਾ ਹੋਇਆ ਵੀ ਜਿੱਥੇ ਵੀ ਮਤਲਬ ਸਾਨੂੰ ਲੋੜ ਪਊਗੀ, ਜਦੋਂ ਤੱਕ ਸਾਡੀ ਹੱਲ ਨਹੀਂ ਹੁੰਦਾ, ਸਰਕਾਰ ਮੰਗਾਂ ਦਾ ਹੱਲ ਨਹੀਂ ਕਰਦੀ, ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਨਹੀਂ ਕਰਦੀ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਿਸ਼ਚਿਤ ਨਹੀਂ ਕਰਦੀ, ਤੀਜਾ ਕਿ ਆਪਣੇ ਜਿੰਨੇ ਬਿਜਲੀ ਦਾ ਕਰੰਟ ਲਾ ਕੇ ਹਾਦਸੇ ਹੋ ਗਏ ਉਹਨਾਂ ਦੇ ਜੀਆਂ ਨੂੰ ਨੌਕਰੀ ਦੀ ਗਰੰਟੀ ਨਹੀਂ ਕਰਦੀ, ਉਹਨਾਂ ਦੇ ਜੀਆਂ ਨੂੰ ਪੱਕੀ ਪੈਨਸ਼ਨ ਦੀ ਗਰੰਟੀ ਨਹੀਂ ਕਰਦੀ, ਉਹਨਾਂ ਦੇ ਜੀਆਂ ਨੂੰ ਮੁਆਵਜ਼ੇ ਦੀ ਗਰੰਟੀ ਨਹੀਂ ਕਰਦੀ, ਉਦੋਂ ਤੱਕ ਇਹ ਘੋਲ ਜਿਹੜਾ ਸਾਡੇ ਜਾਰੀ ਰਹਿਣਗੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਵੀਰ ਜੀ।